ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਟਰ ਤੇ ਪਨੀਰ ਤੇ ਗਾਜਰ ਬਣਾਵਾਂਗੇ। ਗਾਜਰ ਆਪਾਂ ਥੋੜੀ ਜਿਹੀ ਪਾਈ ਹੈ, ਇੱਕ ਗਾਜਰ ਪਾਈ ਹੈ। ਤੇ ਆ matar paneer ਹੈਗਾ, ਡੇਢ ਸੌ ਗ੍ਰਾਮ ਪਨੀਰ ਹੈ ਤੇ ਆਹ ਸੌ ਗ੍ਰਾਮ ਮਟਰ ਹੈਗੇ ਤੇ ਆਪਾਂ ਇੱਕ ਗਾਜਰ ਪਾਈ ਹੈ ਵਿੱਚ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਗਰਮ ਹੁੰਦੇ ਹੁੰਦੇ ਆਪਾਂ ਪਨੀਰ ਕੱਟ ਲੈਨੇ ਆ। ਲੋ ਪਾਣੀ ਗਰਮ ਹੋ ਗਿਆ, ਰਿੱਝਣ ਲੱਗ ਗਿਆ ਤੇ ਆਪਾਂ ਮਟਰ ਤੇ ਗਾਜਰ ਪਾ ਦਿਆਂਗੇ ਵਿੱਚ। ਥੋੜਾ ਲੂਣ ਪਾਵਾਂਗੇ। ਇਹਨਾਂ ਨੂੰ ਪੰਜ ਕੁ ਮਿੰਟ ਵਾਲਾਂਗੇ ਆਪਾਂ। ਆਪਾਂ ਵੇਖੀ ਨਾ ਆਪਣਾ ਟਮਾਟਰ ਮਟਰ ਤੇ ਗਾਜਰ ਰਿੱਝੀ ਜਾਂਦੇ ਆ, ਉਬਲ ਉਬਲਵੇਂ ਧਰੇ ਹੋਏ ਆ। ਤੇ ਉਹਨੇ ਆਪਾਂ ਆਹ ਗੰਢਾ ਤੇ ਲਸਣ ਚੀਰਾਂਗੇ। ਲੰਮਾ ਲੰਮਾ ਚੀਰ ਲਾਂਗੇ ਆਪਾਂ। ਲਸਣ ਥੋੜੀ ਜਿਹੀ ਬਰੀਕ ਚੀਰਾਂਗੇ, ਗੰਢਾ ਲੰਮਾ ਲੰਮਾ ਚੀਰਾਂਗੇ। ਲਓ ਸਬਜ਼ੀ ਆਪਣੀ ਬਣੀ ਜਾਂਦੀ ਹੈ ਤੇ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਾਡੀ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਆਪਦੇ ਰਿਸ਼ਤੇਦਾਰਾਂ ਭੈਣ ਭਰਾਵਾਂ 'ਚ ਸਾਰਿਆਂ 'ਚ ਸ਼ੇਅਰ ਕਰਿਆ ਕਰੋ, ਨਾਲ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਸ ਤਰ੍ਹਾਂ ਚੀਰ ਲਾਂਗੇ। ਲਓ ਮਟਰ ਤੇ ਗਾਜਰ ਪੋਲੇ ਹੋ ਗਏ ਆ ਤੇ ਆਪਾਂ ਹੁਣ ਲਾਹ ਲਾਂਗੇ। ਆਪਾਂ ਛਾਣਨੀ ਨਾਲ ਇਹਨੂੰ ਕੱਢ ਲਾਂਗੇ, ਫਿਰ ਆਪਾਂ ਕੜਾਹੀ ਸਾਫ਼ ਕਰ ਲਿਆਵਾਂਗੇ। ਹੁਣ ਆਪਾਂ ਕੜਾਹੀ ਸਾਫ਼ ਕਰ ਲਈ ਤੇ ਹੁਣ ਆਪਾਂ ਇਹ 'ਚ ਤੜਕਾ ਲਾਵਾਂਗੇ।
ਹੁਣ ਤੇਲ ਪਾਵਾਂਗੇ। ਜੇ ਤੇਲ ਗਰਮ ਹੋ ਗਿਆ, ਆਪਾਂ ਫਿਰ ਜੀਰਾ ਪਾਵਾਂਗੇ। ਹੁਣ ਆਪਾਂ ਨਾਲ ਹੀ ਆ ਆਦਾ ਤੇ ਹਰੀ ਮਿਰਚ ਪਾਵਾਂਗੇ ਪਹਿਲਾਂ। ਹੁਣ ਆਪਾਂ ਲਸਣ ਤੇ ਗੰਢਾ ਇਹ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ। ਲੋ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ। ਥੋੜਾ ਜਿਹਾ ਪਾਣੀ ਪਾਵਾਂਗੇ ਪਹਿਲਾਂ। ਇਹ ਜੋ ਪਾਣੀ ਇਹ ਸੁੱਕ ਗਿਆ, ਫਿਰ ਆਪਾਂ ਪਾਣੀ ਹੋਰ ਪਾ ਕੇ ਫਿਰ ਮਟਰ ਤੇ ਗਾਜਰ ਪਾਵਾਂਗੇ। ਹੁਣ ਆਪਾਂ ਥੋੜੀ ਜਿਹੀ ਦੇਗੀ ਮਿਰਚ ਪਾਵਾਂਗੇ, ਇਹਦੇ ਨਾਲ ਰੰਗ ਸੋਹਣਾ ਹੋ ਜਾਂਦਾ ਹੈ। ਲਓ, ਪਾਣੀ ਸਾਰਾ ਸੁੱਕ ਗਿਆ ਤੇ ਹੁਣ ਆਪਾਂ ਪਹਿਲਾਂ ਮਟਰ ਪਾ ਦਿਆਂਗੇ, ਮਟਰ ਗਾਜਰ। ਹੁਣ ਆਪਾਂ ਪਾਣੀ ਪਾ ਦਿਆਂਗੇ ਕੁਛ।
ਹੁਣ ਆਪਾਂ ਇਹਨੂੰ ਦੋ ਮਿੰਟ ਵਾਸਤੇ ਢੱਕ ਦਿਆਂਗੇ। ਆਪਾਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ, ਪਾਣੀ ਘੱਟ ਹੈ। ਪਹਿਲਾਂ ਵਾਲਾ ਪਾਣੀ ਆਪਾਂ ਉਹਦੇ ਜਾਣ ਠੀਕ ਪਾਇਆ ਸੀ, ਉਹ ਸੁੱਕ ਗਿਆ ਵਿੱਚੋਂ ਥੋੜਾ ਜਿਹਾ। ਰਸ ਮਿੱਸੀ ਜੀ ਬਣਾਵਾਂਗੇ, ਬਾਹਲੀ ਸੁੱਕੀ ਨਹੀਂ ਬਣਾਉਂਦੇ ਆਪਾਂ। ਇੱਕ ਮਿੰਟ ਢੱਕ ਦਿਆਂਗੇ। ਹੁਣ ਆਪਾਂ ਪਨੀਰ ਪਾ ਦਿਆਂਗੇ, ਚੰਗੀ ਤਰ੍ਹਾਂ ਰਿੱਝ ਗਈ ਹੈ ਤੇ ਹੁਣ ਪਨੀਰ ਪਾ ਦਿਆਂਗੇ। ਇੱਕ ਮਿੰਟ ਢੱਕ ਕੇ ਫਿਰ ਆਪਾਂ ਲਾਹ ਲੈਂਦੇ ਹਾਂ। ਹੁਣ ਸਬਜ਼ੀ ਆਪਣੀ ਬਣ ਗਈ ਹੈ ਤੇ ਹੁਣ ਲਾਹ ਲਾਂਗੇ। ਧਨੀਆ ਆਪਾਂ ਤੋੜ ਕੇ ਚੀਰ ਕੇ ਰੱਖਿਆ, ਧੋ ਕੇ ਰੱਖਿਆ ਹੋਇਆ ਤੇ ਆਪਾਂ ਇਹਦੇ ਵਿੱਚ ਚੀਰਾਂਗੇ। ਦੇਖੋ ਕਿੱਡਾ ਵਧੀਆ ਬਣਿਆ ਮਟਰ ਪਨੀਰ, ਗਾਜਰ ਬਹੁਤ ਵਧੀਆ ਬਣੇ ਹੈ। ਆਪਾਂ ਹੁਣ ਕੌਲੀ 'ਚ ਪਾਵਾਂਗੇ। ਉਹ ਕਿੱਡੀ ਵਧੀਆ ਬਣੀ ਸਬਜ਼ੀ ਆਪਣੀ, ਬਹੁਤ ਵਧੀਆ ਬਣੀ ਹੈ, ਸੋਹਣਾ ਰੰਗ ਬਣਿਆ, ਬਹੁਤ ਵਧੀਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।